ਸਮੇਂ ਸਿਰ ਪਹੁੰਚ ਕੇ ਦੁਕਾਨਦਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਸਹਿਯੋਗ ਦੇ ਲਈ ਹਮੇਸ਼ਾ ਹੀ ਤਾਂ ਸ਼ਹਿਰ ਦੀਆਂ ਧਾਰਮਿਕ ਸੰਸਥਾਵਾਂ ਬੜਾ ਪਿਆਰ, ਬੜਾ ਸਤਿਕਾਰ ਦਿੰਦੀਆਂ ਆ ਰਹੀਆਂ ਨੇ ਜੀ, ਔਰ ਅਸੀਂ ਸ਼ੁਕਰਗੁਜ਼ਾਰ ਹਾਂ।
ਨਮੋ ਸ਼ਿਵਾਏ, ਹਰੀ ਓਮ ਨਮੋ ਸ਼ਿਵਾਏ। ਡਮਰੂ ਵਾਲੇ ਆਏ, ਹਰੀ ਓਮ ਨਮੋ ਸ਼ਿਵਾਏ।
ਪਾਲਕੀ ਸਾਹਿਬ ਤੇ ਸਾਲਾਸਰ ਤੋਂ ਜੋਤ ਲਿਆਂਦੀ ਗਈ ਹੈ ਬਾਲਾ ਜੀ। ਦੁੱਧਾਧਾਰੀ ਸੰਤ। ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਹੈ ਜੀ ਮਹੰਤ ਪੰਕਜ ਬਾਵਾ, ਪ੍ਰਾਚੀਨ ਮੰਡੀ ਗਲੀ ਹਨੂਮਾਨ ਮੰਦਿਰ।
ਅੱਜ ਮਹੰਤ ਜੀ ਤੁਸੀਂ ਸ਼ੋਭਾ ਯਾਤਰਾ ਕੱਢੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਹਨੂਮਾਨ ਜੀ ਜਨਮ ਉਤਸਵ ਤੇ 23 ਤਰੀਕ ਦਾ ਹਨੂਮਾਨ ਜੀ ਦਾ ਜਨਮ ਉਤਸਵ ਹੈ, ਉਹਦੇ ਉਪਲਕਸ਼ ਦੇ ਵਿੱਚ ਅੱਜ ਸ਼ੋਭਾ ਯਾਤਰਾ ਕੱਢੀ ਗਈ, ਜਿਹਦੇ ਵਿੱਚ ਬਹੁਤ ਸੰਸਥਾਵਾਂ ਨੇ, ਸੰਗਰੂਰ ਦੇ ਸਾਰੇ ਸੰਸਥਾਵਾਂ ਨੇ, ਸੰਗਰੂਰ ਸ਼ਹਿਰ ਨਿਵਾਸੀਆਂ ਨੇ ਔਰ ਜੋ ਸਟਾਲਸ ਲੱਗੀਆਂ ਸਾਰੇ ਸੰਗਰੂਰ ਦੇ ਵਿੱਚ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਬਹੁਤ ਹੀ ਵਧੀਆ ਸ਼ੋਭਾ ਯਾਤਰਾ ਨਿਕਲੀ ਆ, ਬਹੁਤ ਲੋਕਾਂ ਦਾ ਇਕੱਠ ਸੀ। ਮੈਂ ਉਹ ਸੰਗਰੂਰ ਨਿਵਾਸੀਆਂ ਦਾ ਵੀ ਬਹੁਤ ਧੰਨਵਾਦ ਕਰਦਾ। ਔਰ ਜੋ ਕਿ ਕੱਲ੍ਹ ਮਾਤਾ ਕਾਲੀ ਦੇ ਮੰਦਿਰ ਦੇ ਵਿੱਚ ਰੋਸ਼ਨ ਪ੍ਰਿੰਸ ਜੀ ਆ ਰਹੇ ਨੇ, ਬਾਲਾ ਜੀ ਦਾ ਜਾਗਰਣ ਰੱਖਿਆ ਹੋਇਆ। ਮੈਂ ਸਾਰੇ ਸੰਗਰੂਰ ਨਿਵਾਸੀਆਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਸਾਰੇ ਆਉਣ ਔਰ ਜੋ ਲੰਗਰ ਵੀ ਇੱਥੇ ਅਟੂਟ ਵਰਤੇਗਾ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਸੁਨੀਲ ਕੁਮਾਰ।
ਹਾਂਜੀ।
ਅੱਜ ਪ੍ਰਾਚੀਨ ਮੰਦਰ ਹਨੂਮਾਨ ਮੰਦਰ ਮੰਡੀ ਗਲੀ ਸੰਗਰੂਰ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਨਿਕਾਲੀ ਗਈ ਔਰ ਇਸ ਵਿੱਚ ਬਹੁਤ ਜ਼ਿਆਦਾ ਇਕੱਠ ਸੀ। ਮੈਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਜਾਗਰਣ ਆਪਣਾ ਸ਼ੋਭਾ ਯਾਤਰਾ ਦੇ ਵਿੱਚ ਸਾਥ ਦਿੱਤਾ ਅਤੇ ਲੋਕਾਂ ਨੇ ਜਿਨ੍ਹਾਂ ਨੇ ਲੰਗਰ ਲਾਏ ਤੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਕੱਲ੍ਹ 22 ਤਰੀਕ ਨੂੰ ਕਾਲੀ ਮਾਤਾ ਮੰਦਿਰ ਦੇ ਵਿੱਚ ਵਿਸ਼ਾਲ ਜਾਗਰਣ ਹੈ, ਜਿਸ ਵਿੱਚ ਰੋਸ਼ਨ ਪ੍ਰਿੰਸ ਜੀ ਆ ਰਹੇ ਹਨ ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜ਼ਿਆਦਾ ਤੋਂ ਜ਼ਿਆਦਾ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਲੋਕ ਜ਼ਿਆਦਾ ਤੋਂ ਜ਼ਿਆਦਾ ਮੰਦਿਰ ਵਿੱਚ ਆਉਣ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਕਿਹੜੀ ਜਗ੍ਹਾ ਤੇ ਜਾਗਰਣ ਹੈ ਜੀ?
ਕਾਲੀ ਮਾਤਾ ਮੰਦਿਰ ਸੰਗਰੂਰ।
ਠੀਕ ਹੈ। ਕੀ ਨਾਮ ਨੇ ਜੀ?
ਅਨਿਲ ਕੁਮਾਰ ਗੋਇਲ ਜੀ। ਸਭ ਨੂੰ ਜੈ ਸ਼੍ਰੀ ਰਾਮ ਜੀ। ਸ਼੍ਰੀ ਬਾਲਾ ਜੀ ਮਹਾਰਾਜ ਜੀ ਦਾ 23 ਅਪ੍ਰੈਲ ਨੂੰ ਜਾਗਰਣ ਹੈ ਜੀ। ਉਸ ਉਪਲਕਸ਼ ਦੇ ਵਿੱਚ ਅੱਜ 21 ਅਪ੍ਰੈਲ ਨੂੰ ਸ਼ਹਿਰ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ, ਜਿਸ ਦੇ ਵਿੱਚ ਸਾਰੇ ਸ਼ਹਿਰ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਜੀ। ਬਹੁਤ ਜ਼ਿਆਦਾ ਲੰਗਰ ਸੀਗੇ, ਜਿਹਦੇ ਵਿੱਚ ਸਾਰਾ ਸ਼ਹਿਰ ਹੀ ਉਸ ਸ਼ੋਭਾ ਯਾਤਰਾ ਵਿੱਚ ਪਹੁੰਚਿਆ ਜੀ। ਅਸੀਂ ਸਾਰੇ ਸ਼ਹਿਰ ਦਾ ਪ੍ਰਾਚੀਨ ਹਨੂਮਾਨ ਜੀ ਮੰਦਿਰ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੀ ਉਪਲਕਸ਼ ਦੇ ਵਿੱਚ 22 ਅਪ੍ਰੈਲ ਨੂੰ ਸ਼੍ਰੀ ਕਾਲੀ ਮਾਤਾ ਮੰਦਿਰ ਵਿੱਚ ਵਿਸ਼ਾਲ ਬਾਬਾ ਜੀ ਦਾ ਜਾਗਰਣ ਰੱਖਿਆ ਗਿਆ ਜੀ, ਜਿਸ ਵਿੱਚ ਰੋਸ਼ਨ ਪ੍ਰਿੰਸ ਜੀ ਬਾਬਾ ਜੀ ਦਾ ਗੁਣਗਾਨ ਕਰਨਗੇ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਜਿਵੇਂ ਅੱਜ ਸਹਿਯੋਗ ਕੀਤਾ ਹੈ, ਕੱਲ੍ਹ ਵੀ ਇੱਦਾਂ ਸਹਿਯੋਗ ਕਰੋ ਜੀ। ਸਭ ਦੇ ਲਈ ਉੱਥੇ ਲੰਗਰ ਦਾ ਇੰਤਜ਼ਾਮ ਹੈ ਜੀ। ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਪੁਰਜ਼ੋਰ ਬੇਨਤੀ ਕਰਦਾ ਕਿ ਕੱਲ੍ਹ ਨੂੰ 22 ਅਪ੍ਰੈਲ ਨੂੰ ਸ਼੍ਰੀ ਕਾਲੀ ਮਾਤਾ ਮੰਦਿਰ ਵਿੱਚ ਪਹੁੰਚ ਕੇ ਬਾਬਾ ਜੀ ਦਾ ਗੁਣਗਾਨ ਸੁਣਨ ਜੀ। ਜੈ ਸ਼੍ਰੀ ਰਾਮ।